ਸਾਹਬ ਜੀ ਫਤਿਹ ਅੱਜ ਅਸੀਂ ਪੰਚ ਪ੍ਰਧਾਨੀ ਸਿੱਖ ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਇਸ ਟਾਈਮ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹੌਣ ਵਾਲੇ ਤੇ ਬਾਗੀ ਕਹੌਣ ਇਹਨਾਂ ਦੋਵਾਂ ਧਿਰਾਂ ਵੱਲੋਂ ਜਿਹੜਾ ਲਿਖਤੀ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਕੁਝ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਤੇ ਸਰਸੇ ਸਾਧ ਨੂੰ ਮਾਫੀ ਦੇਣ ਵਿੱਚ ਜੋ ਕੁਝ ਕੀਤਾ ਉਹ ਸਾਰਿਆਂ ਅਸੀਂ ਲੈ ਕੇ ਆਏ ਆਂ ਕਿ ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਮੰਨ ਲਿਆ ਹੈ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਤੇ ਉਹ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹਨਾਂ ਦੇ ਕੋਲ ਇਹ ਕੇਸ ਹੈ ਅਸੀਂ ਅੱਜ ਆਪਣੇ ਸਾਰੇ ਮੇਰੇ ਨਾਲ ਜਥੇਦਾਰ ਅਮਰਿਕ ਸਿੰਘ ਜੀ ਜੋ ਕਿ ਲੁਧਿਆਣੇ ਤੋਂ ਪੰਚਾਇਤ ਇਸੇ ਤਰ੍ਹਾਂ ਪੰਚ ਪ੍ਰਧਾਨੀ ਵੱਲੋਂ ਜਹੇਦਾਰ ਗੁਰਨੇਕ ਸਿੰਘ ਜੀ ਜਹੇਦਾਰ ਬਲਕਾਰ ਸਿੰਘ ਜੀ ਇਹ ਸਾਰੇ ਅਸੀਂ ਬਾਕੀ ਤੁੰਗ ਸਿੰਘ ਜਿਹੜੇ ਉਹ ਸਾਰੇ ਇਸ ਵਾਸਤੇ ਆਏ ਆ ਕਿ ਇਹਨਾਂ ਨੇ ਜਿਹੜੇ ਝੁਰਮ ਕੀਤੇ ਨੇ ਉਹ ਬਹੁਤ ਵੱਡੇ ਕੀਤੇ ਨੇ ਬੇਸ਼ੱਕ ਦੀ ਆ ਤੁਸੀਂ ਦੇਖੋ ਕਿ ਆ ਜਿਹੜੀ ਕਿਤਾਬ ਹੈ ਇਹ ਸਿੱਖ ਇਤਿਹਾਸ ਨਾਲ ਦੀ ਹਿੰਦੀ ਭਾਸ਼ਾ ਚ ਕਿਤਾਬ ਹੈ ਇਸ ਸ਼੍ਰੋਮਣੀ ਗੁਰਦੁਆਰਾ ਭਰਪੰਦਰ ਕਮੇਟੀ ਖੁਦ ਕਿਤਾਬ ਪਬਲਿਸ਼ ਕਰਦੀ ਹੈ ਇਹਦੇ 'ਚ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਬਹੁਤ ਮਾੜੀ ਸ਼ਬਦਾਵਲੀ ਲੈ ਕੇ ਇੱਕ ਕਿਤਾਬ ਲਿਖੀ ਹੈ। ਇਸੇ ਤਰ੍ਹਾਂ ਇੱਕ ਕਿਤਾਬ ਹੋਰ ਹੈ ਗੁਰਬਲਾਸ ਪਾਚਾ ਛੇਵੇਂ ਆਇਆ। ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਤਿਹਾਸ ਨੂੰ ਥੋੜ੍ਹ ਮੋੜ ਕੇ ਲਿਖੀ ਆ। ਇਸੇ ਤਰ੍ਹਾਂ ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਹੈ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੜ੍ਹ ਜਾਂਦਾ ਹੈ। ਇੱਥੇ ਚਾਰੋਂ ਸਹਿਜ ਜਨਨ ਕੇਸਾਂ ਦੀ ਕਟਲ ਤੇ ਸਰਾਂ ਦੇ ਟੋਪੀਆਂ ਵਾਲੀਆਂ ਫੋਟੋਆਂ ਨੇ। ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜੋ ਕਿਤਾਬਾਂ ਬੱਚਿਆਂ ਨੂੰ ਪੜ੍ਹਾਇਆ ਗਈਆਂ ਉਹਨਾਂ ਦੇ ਵਿੱਚੋਂ ਕੋਈ ਚਾਟਰ ਕਰਤਾ ਲੇਕਿਨ ਅੱਜ ਤੱਕ ਵੀ ਉਹ ਕਿਤਾਬਾਂ ਜਿਹੜੀਆਂ ਪੜhaiਆਂ ਜਾ ਰਹੀਆਂ ਨੇ ਅਸੀਂ ਇਹ ਬੇਨਤੀ ਕਰਨ ਵਾਸਤੇ ਆਏ ਆਂ ਕਿ ਪਿਛਲੇ ਸਮਿਆਂ ਦੇ ਵਿੱਚ ਚਾਹੇ ਚੰਦੂ ਸੀ ਜਰੀ ੱਤਪੋਣਾ ਚਾਹੇ ਮਸੰਦ ਸੰ ਚਾਹੇ ਉਸ ਤੋਂ ਬਾਅਦ ਮਸਾ ਰੰਗੜ ਆਇਆ ਮਹੰਤ ਤੰਗ ਰੈਣੂਕੇ ਆਏ ਉਹਨਾਂ ਨੇ ਬਹੁਤ ਤੁਹਾਡੇ ਕੋ ਕਰਮ ਕੀਤੇ ਸੀ ਲੇਕਿਨ ਉਹਨਾਂ ਨੇ ਕਿਸੇ ਨੇ ਵੀ ਕਿਸੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪ ਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ ਸੋ ਇਹ ਤੇ ਸਾਰੇ ਹੱਦਾਂ ਬੰਨੇ ਟੱਪ ਗਏ ਔਰ ਇਹਦੇ ਸਬੰਧ ਵਿੱਚ ਜੋ ਇਹਨਾਂ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਉਹਦੇ ਸਬੰਧ ਦੇ ਵਿੱਚ ਆਹ ਲਿਖੀਆਂ ਚਿੱਠੀਆਂ ਜਿਹੜੀਆਂ ਨੇ ਉਹ ਵੀ ਸਾਡੇ ਕੋਲ ਨੇ ਜਿਹੜੇ ਇਸ਼ਤਿਹਾਰ ਦਿੱਤੇ ਉਹ ਵੀ ਸਾਡੇ ਕੋਲ ਨੇ ਇਹ ਅਸੀਂ ਸਾਰਾ ਇਹ ਲੈ ਕੇ ਤੇ ਇੱਥੇ ਅੱਜ ਪੇਸ਼ ਹੋ ਜਾਂ ਜਿਹੜਾ ਨੂੰ ਇਹ ਬੇਨਤੀ ਕਰਨ ਵਾਸਤੇ ਆਈਆਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਇਹ ਜਿਨ੍ਹਾਂ ਨੇ ਹੁਣ ਤੱਕ ਜਿਹੜੀਆਂ ਉਹ ਸਿੱਖ ਇਤਿਹਾਸ ਦੀ ਗੁਰੂ ਇਤਿਹਾਸ ਦੀ ਤੇ ਸ੍ਰੀ ਅਕਾਲ ਤਰ ਸਾਹਿਬ ਦੀ ਪਰੰਪਰਾ ਨੂੰ ਜਿਹੜਾ ਇਹਨਾਂ ਨੇ ਮਲੀਆ ਮੇਟ ਕੀਤਾ ਤੇ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਵੀ ਮਾਫੀ ਨਾ ਦਿੱਤੀ ਜਾਵੇ ਇਸ ਵਾਸਤੇ ਸਿਰਸਾ ਸਾਹਿਬ ਬਾਗੀ ਕਾਲਿਆਂ ਨੂੰ ਸੁਮੇਰ ਬਾਦਲ ਸਾਹਿਬ ਨੇ ਕੱਢ ਦਿੱਤਾ ਪਾਰਟੀ ਹੋ ਚੁੱਕੀਵੇਂ ਦੇਖਦੇ ਉਹ ਉਹਨਾਂ ਦਾ ਪਾਰਟੀ ਦਾ ਮਸਲਾ ਅਸੀਂ ਤੇ ਕਹਿੰਨੇ ਆਂ ਕਿ ਇਹ ਸਾਰੇ ਇੱਕੋ ਜਿਹੇ ਹੁਣ ਮੈਂ ਬੇਨਤੀ ਕਰਾਂਗਾ ਕਿ ਜੈਦਰ ਅਮਰੀਕ ਸਿੰਘ ਜੀ ਜੋ ਕਿ ਲੁਧਿਆਣਾ ਜੈਦਰ ਅਮਰੀਕ ਸਿੰਘ ਜੀ ਨੇ ਵਿਧਾਨ ਸਭਾ ਤੇ ਗੱਲ ਕਰੀ ਨਹੀਂ ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿੰਨੂ ਕਿੰਨੂ ਬਾਹਰ ਕੱਢਣਾ ਚਾਹੀਦਾ ਵਾ ਅਸੀਂ ਇਹ ਗੱਲ ਕਹਿ ਰਹੇ ਆਂ ਕਿ ਜਿੰਨੇ ਵੀ ਜਿਹੜੇ ਤੇ ਪ੍ਰਕਾਸ਼ਿਓਂ ਬਾਦਲ ਨੂੰ ਜਿਹੜੇ ਉਸ ਟਾਈਮ ਦੇ ਉੱਤੇ ਪੰਥ ਰਤਨ ਤੇ ਫਕਰੇ ਕੌਮ ਦੇ ਅਵਾਰ ਦਿੱਤੇ ਨੇ ਉਹ ਵਾਪਸ ਲੈ ਜਾਣੇ ਤੇ ਜਿੰਨੇ ਵੀ ਬਾਦਲ ਦੇ ਨਾਲ ਹੁਣ ਤੱਕ ਰਹਿਣ ਅੱਜ ਵੀ ਚਾਹੇ ਉਹ ਬਾਗੀਆਂ 'ਚ ਤੇ ਚਾਹੇ ਸੁਖਵੀਰ ਦੇ ਨਾਲ ਇਹਨਾਂ ਸਾਰਿਆਂ ਨੂੰ ਪੰਥ ਤੋਂ ਖਾਰਜ ਕਰਨਾ ਚਾਹੀਦਾ ਜਿਨ੍ਹਾਂ ਨੇ ਏਡੇ ਵੱਡੇ ਜੁਰਮ ਕੀਤੇ ਕੋਈ ਨਾਮ ਕੋਈ ਨਾਮ ਤੋਂ ਇਕ ਨਾਂ ਥੋੜਾ ਕਿਸੇ ਮੈਂ ਤਾਂ ਸਾਰੇ ਕਹਿੰਦੇ ਨੇ ਸਰ ਸਾਹਿਬ ਲੰਬੇ ਸਮੇਂ ਤੋਂ ਤੁਸੀਂ ਇਹ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਮੁੱਦਾ ਲੈ ਕੇ ਚੱਲਦੇ ਤੇ ਅਜੇ ਤੱਕ ਕਾਰਵਾਈ ਤੱਕ ਨਹੀਂ ਹੋਈ ਇਸ ਤਰ੍ਹਾਂ ਦੇਖਦੇ ਹਸਤ ਨੂੰ ਦੇਖੋ ਪਹਿਲਾਂ ਤਾਂ ਮੈਂ ਇਕੱਲਾ ਸੀ ਜਿਹੇ ਮੁੱਦੇ ਠਾਏ ਲੇਕਿਨ ਅੱਜ ਤੇ ਹੁਣ ਪੰਥ ਜਿਹੜਾ ਉਹ ਸਾਡੇ ਨਾਲ ਆ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਕੋਟਪੂਰੇ ਤੋਂ ਇਸੇ ਤਰ੍ਹਾਂ ਫਰੋਜ਼ਪੁਰ ਤੋਂ ਫਰੀਦਕੋਟ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੜੀਆਂ ਨੇ ਉਹ ਸਿੱਖ ਦੇ ਰੰਗਾਂ ਤੇ ਜਿਹੜੀਆਂ ਪੰਜ ਪ੍ਰਧਾਨੀਆਂ ਨਾਮਰ ਸ਼ਕਤੀਆਂ ਜੜੀਆਂ ਨੇ ਉਹ ਅੱਜ ਨਾਲ ਨੇ ਇਹ ਇਸ ਇਤਿਹਾਸ ਨੂੰ ਬਚਾਉਣਾ অতি ਜ਼ਰੂਰੀ ਹੈ ਤੇ ਇਸੇ ਕਰਕੇ ਹੁਣ ਮੌਕਾ ਹੈ ਤੇ ਜਿਹੜੇ ਅੱਜ ਪਹਿਲਾਂ ਤੇ ਇਹ ਮੰਨਦੇ ਨਹੀਂ ਸੀ ਕਿ ਅਸੀਂ ਇਹ ਕੀਤਾ ਹੁਣ ਇਹ ਤਾਂ ਮੰਨ ਗਏ ਨੇ ਨਾ ਲਿਖਤੀ ਤੌਰ ਤੇ ਮੰਨ ਗਏ ਆ ਕਿ ਇਹ ਸਾਡੇ ਤੋਂ ਕਸੂਰ ਹੋਇਆ ਤੇ ਸਾਨੂੰ ਮਾਫ਼ ਕੀਤਾ ਜਾਵੇ ਹੁਣ ਮਾਫ਼ੀਆਂ ਮੰਗਦੇ ਨੇ ਕੀ ਕਰਦੇ ਨੇ ਜਿਹੜੇ ਕਿਸ ਤਰ੍ਹਾਂ ਇਹ ਸਾਰਾ ਅਸੀਂ ਮੱਦ ਪੱਤਰ ਦਿੱਤਾ ਉਹਦੇ ਵਿੱਚ ਸਾਰਾ ਵਿਸਥਾਰ ਨਾਲ ਲਿਖਿਆ ਤੇ ਮੈਂ ਬੇਨਤੀ ਕਰਾਂਗਾ ਕਿ ਜਹੇਦਾਰ ਅਮਰਿਕ ਸਿੰਘ ਜੀ ਪ੍ਰਧਾਨ ਇਹ ਕੋ پاسੇ ਉਹ ਜਿਹੜੇ ਅਮਰ ਸੰਸਾਰ ਦੇ ਬਹੁਤ ਇਹ ਸੱਚੇ ਦਾ ਤਖਤ ਹੈ ਪਾਸ਼ਾ ਨੇ ਸੱਚ ਦਾ ਤਖਤ ਬਣਾਇਆ ਸੀ ਛੁੱਟੇ ਤਖਤਾਂ ਦੇ ਮੁਕਾਬਲੇ ਸੰਸਾਰ ਦੀ ਮਨੁੱਖਤਾ ਨੂੰ ਸੱਚ ਦਾ ਸੰਦੇਸ਼ ਲਈ ਭਲੇ ਦਾ ਸੰਦੇਸ਼ ਲਈ ਸੁਵਚੀ ਮਾਨਵਤਾ ਦੇ ਭਲੇ ਲਈ ਜੇ ਸਮੇਂ ਦੀਆਂ ਹਕੂਮਤਾਂ ਜ਼ੁਲਮ ਕਰਦੀਆਂ ਨੇ ਤੇ ਇਹ ਤਖਤ ਸਤਗੁਰੂ ਜੀ ਨੇ ਬਣਾਇਆ ਕਿ ਇੱਥੇ ਤੁਹਾਡਾ ਦੁੱਖ ਸੁੱਖ ਸੁਣਿਆ ਜਾਏਗਾ ਤੇ ਸੱਚ ਦਾ ਸੰਦੇਸ਼ ਜਾਏਗਾ ਆਪਾਂ ਸਾਰਿਆਂ ਨੂੰ ਪਤਾ ਹੈ ਕਾਫੀ ਸਮੇਂ ਤੋਂ ਜੋ ਇੱਕ ਤੇ ਰਹਿ ਹੈ ਉਸ ਸਮੇਂ ਦੀ ਹਕੂਮਤ ਜਿਹੜੀ ਸੀ ਉਹਨਾਂ ਕੋਲ ਹਕੂਮਤ ਆ ਗਈ ਹਕੂਮਤ ਦੇ ਨਸ਼ੇ ਵਿੱਚ ਜੋ ਇੱਥੇ ਸੱਚ ਦਾ ਸੰਦੇਸ਼ ਨਹੀਂ ਗਿਆ ਆਪਣੇ ਸਾਹਮਣੇ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ ਜੋ ਹੈ ਇਹ ਹਕੂਮਤ ਦੇ ਨਸ਼ੇ ਵਿੱਚ ਜੋ ਕਹਿੰਦੇ ਸੀ ਉਹ ਗੱਲਾਂ ਕੀਤੀਆਂ ਗਈਆਂ ਜੋ ਸੰਗਤ ਨੇ ਪ੍ਰਵਾਨ ਨਹੀਂ ਕੀਤੀਆਂ ਅੱਜ ਦਾ ਸਾਡਾ ਮੇਲ ਵਿਸ਼ਾ ਇਹ ਹੈ ਕਿ ਅੱਜ ਫੇਰ ਦੁਬਾਰਾ ਜੇ ਉਹ ਦੌਰ ਚੱਲਿਆ ਹੈ ਤੇ ਜੇ ਤੂੰ ਸੱਚ ਦੀ ਬਾਤ ਜਾਈਗੀ ਤਾਂ ਸੰਗਤ ਪ੍ਰਮਾਨ ਕਰੇਗੀ ਅਸੀਂ ਇਹਨਾਂ ਨੂੰ ਸੁਚੇਤ ਕਰਨ ਆਏ ਆ ਤੇ ਨਾਲ ਤਾੜਨਾ ਕਰਨ ਵੀ ਆਏ ਆ ਕਿ ਜੋ ਪਹਿਲਾਂ ਜੋ ਇੱਥੇ ਉਸ ਹਕੂਮਤ ਦੇ ਨਸ਼ੇ ਵਿੱਚ ਗੱਲਾਂ ਕਵਾਈਆਂ ਗਈਆਂ ਜੇ ਅੱਜ ਦੇ ਜਥੇਦਾਰ ਵੀ ਉਹ ਗੱਲਾਂ ਮੰਨਣਗੇ ਤੇ ਸੰਗਤ ਕਦੇ ਵੀ ਪ੍ਰਮਾਨ ਨਹੀਂ ਕਰੇਗੀ ਕਿਉਂਕਿ ਸੰਗਤ ਸੁਚੇਤ ਹੋ ਚੁੱਕੀ ਹੈ ਸੰਗਤ ਨੂੰ ਪਤਾ ਲੱਗ ਗਿਆ ਇਹ ਤਖਤ ਦੀ ਕੀਮਤ ਦਾ ਵੀ ਪਤਾ ਹੈ ਉਹਨਾਂ ਦੇ ਕੁਝ ਸੰਦੇਸ਼ਾਂ ਕਰਕੇ ਇਹ ਤਖਤ ਦੀ ਜੋ ਸਿੱਖਾਂ ਦੇ ਹਿਰਦੇ ਵਰੁੰਦਰੇ ਗਏ ਸਨ ਕਿਉਂਕਿ ਤਖਤ ਦੀ ਜੋ ਸਚਾਈ ਹੈ ਇੱਥੇ ਤੇ ਸੱਚੀ ਪ੍ਰਵਾਨ ਹੈ ਜੋ ਸ਼ੁੱਧ ਹਿਰਦੇ ਨਾਲ ਆਉਂਦਾ ਹੈ ਕੋਈ ਸੰਸਾਰ ਦੇ ਕੋਨੇ ਚ ਗਲਤੀ ਕਰਕੇ ਆਉਂਦਾ ਹੈ ਤੇ ਇੱਥੇ ਖਿਮਾ ਜਾਂਚਣਾ ਹੈ ਪਰ ਉਹਦਾ ਵਿਧੀ ਵਿਧਾਨ ਹੈ ਉਹ ਸਤਿਗੁਰਾਂ ਨੇ ਜੋ ਵਿਧਾਨ ਬਣਾਇਆ ਹੈ ਜੋ ਪ੍ਰਾਤਨ ਸਾਡਾ ਸੰਵਿਧਾਨ ਹੈ ਉਸ ਸੰਵਿਧਾਨ ਅਨੁਸਾਰ ਹੀ ਕਿਸੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਉਹ ਸਵਿਧਾਨ ਤੋਂ ਛੁੱਟ ਕੇ ਤੁਹਾਨੂੰ ਪਤਾ ਹੈ ਕਿ ਜਿਹੜਾ ਜਿਹੜੇ ਬੰਦਿਆਂ ਨੇ ਕੋ ਕਰਮ ਪਾਪ ਕੀਤੇ ਨੇ ਉਹਦੀ ਸਜ਼ਾ ਮਿਲੀ ਹੈ ਮਾਫੀ ਨਹੀਂ ਮਿਲੀ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਸੰਗਤ ਸਮੁੱਚੀ ਸਿੱਖ ਕੌਮ ਇਹ ਚਾਹੁੰਦੀ ਹੈ ਕਿ ਅਕਾਲ ਤਖਤ ਦਾ ਮਾਨ ਮਰਿਆਦਾ ਇਹਨੂੰ ਬਹਾਲ ਕੀਤੀ ਜਾਵੇ ਕਿਉਂਕਿ ਸੰਗਤ ਇਹ ਤੋਂ ਸੱਚ ਦਾ ਵਧੀਆ ਸ਼ੀ ਸੁਣਨਾ ਚਾਹੁੰਦੀ ਹੈ ਜੇ ਕਿਸੇ ਵੀ ਧੜ ਢੜੇ ਦੇ ਇੱਕ ਤੜੇ ਦੇ ਨਾਂ ਦੇ ਉੱਤੇ ਅਸੀਂ ਕੋਈ ਫੈਸਲਾ ਕਰਾਂਗੇ ਤੇ ਸੰਗਤ ਗੁਰੂ ਰੂਪ ਹੈ ਪਰਮਾਨ ਨਹੀਂ ਕਰਦੀ ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤਖਤ ਦੀ ਮਾਨ ਬਰਾਦ ਬਹਾਲ ਕਰਨੀ ਚਾਹੀਦੀ ਹੈ ਪਿੱਛੇ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਕਿਉਂਕਿ ਸੰਗਤ ਉਹ ਗਲਤੀਆਂ ਹੁਣ ਪਰਵਾਨ ਨਹੀਂ ਕਰਦੀ ਨਾ ਹੀ ਉਹ ਪਰਵਾਨ ਕਰੇਗੀ ਗੁਰੂ ਸਾਹਿਬ ਦਾ ਤਖਤ ਹੈ ਤੇ ਸੱਚ ਦਾ ਸੰਦੇਸ਼ ਹੈ ਤੂੰ ਜਾਣਾ ਚਾਹੀਦਾ ਸਮੁੱਚੀ ਮੁਲਖ ਦਾ ਦਾ ਭਲਾ ਤਾਂ ਹੀ ਹੋ ਸਕਦਾ ਹੈ ਜੇ ਇੱਥੇ ਸੱਚ ਦਾ ਸੰਦੇਸ਼ ਸਮੁੱਚੀ ਮੁਲਖ ਤਾਲੀ ਜਾਵੇਗਾ ਸਮੇਂ ਦੀਆਂ ਕੌਮ ਤਾਂ ਆਉਂਦੀਆਂ ਨੇ ਠੀਕ ਹੈ ਇਹ ਪਹਿਲਾਂ ਵੀ ਆਈਆਂ ਪਹਿਲਾਂ ਵੀ ਦੌਰ ਚੱਲੇ ਉਹਨਾਂ ਨੇ ਆਪ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਅੱਜ ਵੀ ਉਹ ਕਰ ਰਹੀਆਂ ਨੇ ਪਰ ਸਮੇਂ ਦੀ ਹਕੂਮਤ ਕੋਲ ਸੱਚ ਨਹੀਂ ਹੈਗਾ ਉਹਨਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਨੇ ਪਾਪ ਕਰਨੇ ਨੇ ਸਤਗੁਰ ਜੋਹਾਨ ਬਖਸ਼ੇਂਦ ਨੇ ਇੱਥੇ ਜੋ ਹੈ ਸੰਦੇਸ਼ ਸੱਚ ਦਾ ਜਾਂਦਾ ਤੇ ਸੱਚ ਦਾ ਹੀ ਹੋਕਾ ਦੇਣਾ ਚਾਹੀਦਾ ਤਾਂ ਹੀ ਸੰਗਤ ਪ੍ਰਵਾਨ ਕਰੇਗੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ ਦੂਜੀ ਬੇਨਤੀ ਜਿਹੜੀ ਇਹ ਹੈ ਕਿ ਜੋ ਕਿਤਾਬ 'ਚ ਛਪੇ ਨੇ ਸਾਡੇ ਦੁੱਖ ਦੀ ਗੱਲ ਇਹ ਹੈ ਕਿ ਉਹ ਸ਼੍ਰੋਮਣੀ ਕਮੇਟੀ ਪ੍ਰਕਾਸ਼ਿਤ ਕਰਦੀ ਹੈ ਉਹ ਮੋਰ ਸ਼ਾਪੇਟ ਛਪੇ ਨੇ ਜਿਨ੍ਹਾਂ 'ਚ ਗੁਰੂ ਸਾਹਿਬ ਦੇ ਨਾਂ ਦੇ ਕੋਰ ਬੇਅਦਬੀਆਂ ਕੀਤੀਆਂ ਨੇ ਕੋਰ ਪਾਪ ਕੀਤੇ ਨੇ ਉਹਨਾਂ ਦੇ ਉੱਤੇ ਜੋ ਊਲ ਜਲੂਲ ਸ਼ਬਦ ਲਿਖੇ ਨੇ ਉਹ ਸ਼ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ ਉਹਨਾਂ ਕਰਤੱਬਾਂ ਨੂੰ ਆਪਣੇ ਅਧੀਨ ਲੈ ਕੇ ਤੇ ਇੱਥੇ ਹੀ ਉਹਨਾਂ ਦੀ ਸਲਾਈ ਕਰਕੇ ਤੇ ਉਹਨਾਂ ਤੇ ਐਕਸ਼ਨ ਲਵੇ ਨਹੀਂ ਤੇ ਸੰਗਤ ਐਕਸ਼ਨ ਲਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ